ਲਓ ਜੀ, ਸਾਰਾ ਕੁਝ ਧੋ ਧੂ ਕੇ ਐਨ ਓਕੇ ਰਿਪੋਰਟ ਕਰਤਾ। ਮਿੱਠੂ ਆ ਗਿਆ ਕਰਿਆ ਇੱਧਰ। ਓ ਆਹ ਕਿਆ ਤਜਰਬਾ ਹੈ?
ਨਵੀਂ ਵਿਧੀ ਹੈ।
ਹੈ।
ਜਿਹੜਾ ਗੰਨੇ ਦੀ ਟ੍ਰੈਂਚ ਵਿਧੀ ਹੁੰਦੀ ਹੈ, ਬਾਲਣ ਵਿਧੀ ਹੈ।
ਦੇਤਾ ਸੀ ਭੋਲੂ ਬਾਈ ਦੇ ਕੰਮ ਜੀ, ਥੱਲੇ ਬਾਲਣ ਸਿੱਟਤਾ ਪਪੂਲਰ ਦਾ ਸੁੱਕਾ।
ਇਹ ਇਹ ਉਦਾਂ ਆਪਾਂ ਨੇ ਲਾਏ ਢਾਈ ਤਿੰਨ ਘੰਟੇ ਬੱਤ ਨੂੰ, ਉਹਨਾਂ ਥੋੜੀ ਟਾਈਮ ਲੱਗਣਾ।
ਹਾਂ,
ਅਸੀਂ ਲਾਉਣਾ ਘੰਟਾ ਦਾ।
ਹਾਂ,
ਫਿਰ ਤੂੰ ਗੈਸ ਵਾਲੀ ਨਾਲ ਕੱਲ ਨੂੰ ਸ਼ੁਰੂ ਕਰ ਲਈ ਕਿਤੇ।
ਉਹਨੂੰ ਵੀ ਦੇਖ ਲਈ ਸਿੱਧਾ ਕਰਕੇ।
ਉਹ ਤਾਂ ਠੀਕ ਹੈ ਨਾ।
ਜਦ ਤੱਕ ਮੈਂ ਨਹੀਂ ਆਉਂਦੀ ਝੋਕ ਥੋੜੋ ਲਾਉਣਾ।
ਹਾਂ, ਇਹ ਤਾਂ ਹੈ। ਤੇਰੇ ਦਸ ਮਿੰਟ ਹੀ ਨੇ ਸਾਰ ਦੇਣਾ, ਦਸ ਮਿੰਟ 'ਚ ਤੇਰੀ ਬੱਤ ਆ ਜਾਣੀ। ਐ ਸਾਫ ਪਿਆ ਦੇਖ ਲੈ। ਮੁੱਦਾ ਮਾਰੇ ਦਾ ਫਾਇਦਾ ਨਾ ਕੋਈ ਚੀਜ਼ ਚੱਟੇ ਨਾ ਵਾਸਤਾ। ਪਈ ਰਹਿੰਦੇ ਥੱਲੇ ਜੀ।
ਤੂੰ ਆ ਲਾ ਆਪਣੇ ਗੰਨੇ।
ਗੰਨੇ ਸ਼ੁਰੂ ਕਰ ਤੂੰ ਰੱਬ ਦਾ ਨਾਂ ਲੈ ਕੇ।
ਮਾੜੀ ਜੀ।
ਉਹ ਗਿੱਲੀ ਦਾ ਪਈ ਉਹਨੇ ਕਾ ਸੁੱਕਣਾ ਯਾਰ, ਬਾਅਦ ਚ ਫੋਲੀ ਜਾਉਂਗੇ ਉਹਨੂੰ।
ਕੋਈ ਨਹੀਂ ਇਹਦੇ
ਲੈ ਉਹ ਲਾਗ ਲਾ ਦੇ, ਉਹ ਲਾਗ ਨੂੰ ਲਾ ਲਾ ਜਿਹੜੀ ਸੁੱਕੀ ਸੁੱਕੀ ਜੀ ਆ।
ਛੋਟੂ ਫੋਲ ਦੇ, ਕੋਈ ਫੋਲ ਦੇ। ਚੱਲ ਆ ਇੱਥੇ ਨਾ ਝਰਨਾ ਲਾ, ਕਿੱਥੇ ਲਾਉਣਾ?
ਥੋੜੀ ਲਾ ਦੇਣਾ।
ਮਿੱਠੂ ਉਰੇ ਵੀ ਠੀਕ ਆ ਨਾ, ਉਰੇ ਵੀ ਠੀਕ ਆ ਯਾਰ, ਇੱਕੋ ਗੱਲ ਆ।
ਥੋੜੇ ਤੈਨੂੰ ਮਿੰਟ ਕੁ ਬਾਅਦ ਸਾਫ਼ ਕਰਨਾ ਪੈਣਾ, ਉੱਥੇ ਇੱਕ ਵਾਰ ਤੇ ਹੋ ਜਾਣਾ।
ਲੋੜੇ ਨਹੀਂ ਸਾਫ਼ ਕਰਨੇ ਦੀ ਉਰੇ। ਚੱਲ ਦੇਖਾਂਗੇ ਜੇ ਬੰਦ ਹੋਈ। ਵਾਹਿਗੁਰੂ ਸੱਚੇ ਪਾਤਸ਼ਾਹ, ਭੋਲੂ ਦੇ ਗੰਨੇ 'ਤੇ ਕਿਰਪਾ ਰੱਖੀ, ਸਾਡੇ ਗੰਨੇ ਦਾ ਜਾਏਗਾ ਹੈਗਾ। ਘੋਲ ਦੇ ਘੋਲ ਦੇ। ਉਧਰ ਬੰਦਾ ਗੋਹਾ ਘੋਲਣ ਲਾਇਆ ਬਾਈ ਗੋਬਰ ਗੈਸ ਚ। ਹੱਥ ਨਾ ਤੂੰ ਦੇ ਲਈ ਯਾਰ।
ਲੈ ਖੜ ਜਾ।
ਬਾ ਠੀਕ ਆ, ਉਹ ਇੰਨੀ ਰੇਸ ਨਾ ਦੇ, ਬੱਸ ਬੰਦ ਰੇਸ ਪਰੇ ਚਾਹੀਦਾ।
ਅੱਠ ਸੌ ਪਰ ਆ।
ਇਹ ਟਰੈਕਟਰ ਦਾ ਏਡਾ ਏ। ਆ ਰਸ ਕਹੇ ਜਿਹਾ ਨਿਕਲਿਆ ਪੈਣਾ ਪੈਣਾ। ਮਾਰੂੰਗੀ ਸਲਿੱਪ,
ਪਹਿਲੇ ਗੰਨਾ ਇਹ ਹੀ ਨਿਕਲਣਾ ਲਾ ਹੋ ਗਿਆ ਨਾਰਮਲ।
ਸਲਿੱਪ ਮਾਰੂੰਗੀ, ਆਵਾਜ਼ਾਂ ਕੱਢਦੀ ਆ।
ਨਹੀਂ, ਹੁਣ ਨਹੀਂ ਮਾਰੇ, ਤੇਰੇ ਗੰਨੇ ਨੂੰ ਮਾਰ ਦੂਗੀ। ਤੇਰਾ ਨੰਬਰ ਕਿੱਲਾ।
ਇੰਨੇ ਨੂੰ ਸਲਿੱਪ ਕੱਢਣ ਲੱਗ ਜੇ, ਇੰਨੇ ਨੂੰ ਗੰਨਾ ਮੁੱਕ ਜਾਂਦਾ।
ਗੰਨਾ ਹੀ ਇੰਨੇ ਇੰਨਾ ਹੈਗਾ।
ਗੰਨਾ ਲੰਬਾ ਜ਼ਿਆਦਾ ਹੈ।
ਇਹ ਬਾਈ ਖੋਲਾ ਹੀ ਲੱਦ ਕੇ ਲਿਆਇਆ, ਭਰੀਆਂ ਦਾ ਕੋਈ ਅੰਦਾਜ਼ਾ ਨਹੀਂ ਹੈ।
ਭਰੀਆਂ ਪੰਜ ਕੁ ਭਰੀਆਂ ਤਕੜੀਆਂ।
ਬਸ ਮੇਰੀਆਂ ਛੇ ਆ। ਚਲੋ ਦੇਖਦੇ ਆ ਜੀ ਫਿਰ ਗਾਹਾਂ। ਕਿਆ ਕਹਿੰਦਾ?
ਕਿੰਨੇ ਕੁਆਂਟਲ ਦੀ ਹੁੰਦੀ ਹੈ
ਬੱਤ ਮੰਨ ਕੇ ਚੱਲ ਢਾਈ ਤਿੰਨ, ਉਹੀ ਕਿਹਾ ਢਾਈ ਤਿੰਨ ਕੁਇੰਟਲ।
ਗੰਨਾ? ਬਾਬਾ ਤਿੰਨ ਕੁਆਂਟਲ ਬਾਰਾਂ ਸੌ ਦਾ ਹੋਇਆ। ਮੁੱਲ ਲੈ ਲੈ ਕੱਢ ਲਈ ਹੋਰ ਕਿਆ।
ਮੁੱਲ ਕਾਹਤੇ ਲੈਣਾ?
ਵੀਹ ਤੀਹ ਭਰੀਆਂ ਧਾਰੀਆਂ ਲੈ ਲੈਣੀਆਂ, ਗਾਹਾਂ ਨੂੰ ਇਹਨੂੰ ਦੇ ਦੇਣੀਆਂ।
ਨਹੀਂ ਫਿਰ ਪਚਾਨਵੇਂ ਦਾ ਕੱਢ ਕੇ ਦੇਖ ਲੈਂਦੇ ਆ।
ਨਹੀਂ, ਗਾਹਾਂ ਗੂਹਾਂ ਵਾਲਾ ਕੰਮ ਨਹੀਂ ਰੱਖਣਾ।
ਹਾਂ,
ਉਹ ਪਚਾਨਵੇਂ ਦਾ ਕੱਢ ਕੇ ਦੇਖ ਲੈਂਦੇ।
ਗਾਹਾਂ ਵਾਲਾ ਮੈਂ ਨਹੀਂ ਫਸਿਆ ਵਾ ਇਹ।
ਜੇ ਐ ਕਰਨਾ ਇਹਨੂੰ ਪਚਾਨਵੇਂ ਦੀਆਂ ਦੇ ਦੇਣੀਆਂ ਜੋ
ਪੂਰੇ ਪਚਾਨਵੇਂ ਦਾ ਕੱਢ ਕੇ ਦੇਖ ਲੈਂਦੇ।
ਦੇਖੂਗਾ ਗਾਹਾਂ,
ਪੰਦਰਾਂ ਵੀਹ ਭਰੀਆਂ ਲੈ ਲੈਣੀਆਂ ਬਸ, ਪੰਦਰਾਂ।
ਪਚਾਨਵੇਂ ਪਚਾਨਵੇਂ ਦਾ ਕੱਢਦਾ, ਅਠੱਤੀ ਦਾ ਵੀ ਕੱਢ ਕੇ ਦੇਖ, ਅਠੱਤੀ ਦਾ
ਜਿੰਨੀਆਂ ਮਰਜ਼ੀ ਲੈ ਲਈਆਂ ਯਾਰ। ਅਠੱਤੀ ਦਾ ਔਖਾ ਸੀ ਕੱਢਿਆ ਏ, ਪਚਾਨਵੇਂ ਦਾ ਹਜੇ ਦੇਖਾਂਗੇ ਕੱਢ ਕੇ ਗਾਹਾਂ,
ਪਚਾਨਵੇਂ ਦਾ ਦੇਖ ਲਓ।
ਪਚਾਨਵੇਂ ਦਾ ਦੇਖਾਂਗੇ।
ਰਾਤੀ ਬਣੇ
ਰਾਤ ਨੂੰ ਮੈਂ
ਇਹ ਤੇ ਇੱਧਰ ਰਹੋ ਪ- ਬੈਲਟ ਤੇ। ਲੈ ਗੰਨੇ ਦੇਖ ਲੈ ਬਾਈ ਦੇ ਵੱਡੇ ਵਿੱਚ ਚਾਰ ਚਾਰ ਫੁੱਟ ਦੇ।
ਮੈਂ ਤਾਂ ਵੱਡੇ ਨਹੀਂ ਨੇ
ਆਏ ਵੀ ਗੰਨੇ ਵਿੱਚ
ਤਾਈ ਪੈਂਤੀ ਲੀਟਰ ਹੋਇਆ, ਪੰਜਾਹ ਲੀਟਰ ਦਾ ਟਾਪਾ।
ਉਹ ਫੁੱਲ ਥੋੜੋ ਭਰ ਕੇ ਪਾਉਂਦੇ ਤੇ ਆਪਾਂ।
ਉਹੀ ਪੰਤਾਲੀ ਤੋਂ ਤੇਰਾਂ
ਇੱਕ
ਭਰ ਗਿਆ।
ਹੋਏ।
ਗੱਲ ਦੇਖ ਲੈ, ਅੱਜ ਖੜੀ ਨਹੀਂ ਹੈ।
ਉਹ ਪਾ ਦੋ ਐ।
ਉਹ ਫਿਰ ਭੋਲੂ ਬਾਈ ਦਾ ਗੰਨਾ ਏ, ਉਹੀ ਥੋੜੋ ਆ। ਇਹ ਸ਼ੁਰੂ ਬਾਅਦ ਚ ਹੁੰਦਾ ਬਹਿਣਾ ਮੁੱਕ ਜਾਂਦਾ ਨੂੰ ਸਾਹ ਮਿਲ ਜਾਂਦਾ।
ਕਿਆ
ਢੰਗ ਹੁੰਦਾ ਲਾਉਣ ਦਾ, ਲਾਉਣ ਦਾ ਤਰੀਕਾ।
ਕਹਿੰਦਾ ਘਲਾੜੀ ਰੁਕੀ ਨਹੀਂ ਅੱਜ। ਹਾਂ, ਲਾਉਣ ਦਾ ਤਰੀਕਾ ਏ, ਇਹ ਤਾਂ ਹੈਗਾ।
ਗਾੜੀ ਕਾਹਦੇ ਰੂਪੋਂ ਵੀ ਨਾ ਚਾਹੇ ਦੋ ਦੋ ਲਾਲ
ਲੈ ਬਈ ਕਰਤਾ ਰੱਬ ਦਾ ਨਾਮ ਲੈ ਕੇ ਸ਼ੁਰੂ ਹੈ। ਚੱਲ ਪਿਆ।
ਧੁੰਦਲਾ।
ਧੁੰਦਲਾ ਐਤਕੀ ਬਹੁਤ ਲੋਟ ਆ ਸਾਡਾ ਊਂ।
ਆਓ ਜੀ,
ਆਇਆ ਗੁੜ ਖਾ ਲਾ, ਢੂਈ ਠੀਕ ਹੋ ਜੂ।
ਗਰਮ ਰਸ ਪਿਲਾ ਦਿੰਦੇ ਨਹੀਂ।
ਹੋ
ਇਹ ਨਿਊਜ਼ੀਲੈਂਡ ਸਾਫ ਹੈ।
ਹੋਰ
ਨਿਊਜ਼ੀਲੈਂਡ ਸਾਫ ਹੋ ਜੂ, ਨਾਲੇ ਪੀਲੀਆ ਠੀਕ ਹੋ ਜੂ।
ਹੂੰ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ।
ਹੋਰ ਠੀਕ ਆ?
ਹਾਂ ਮੰਮੀ ਠੀਕ ਹਾਂ।
ਡਾਊਨ ਹੁੰਦਾ ਲੱਗਦਾ ਉਦੋਂ ਉਹ ਯਾਰ, ਕਹਿ ਕੰਡੇ ਪਰ ਰਹੇ ਕਰ।
ਸਰੀਰ ਮਾੜਾ ਹੋ ਗਿਆ।
ਨਹੀਂ, ਉਦਾਂ ਤਾਂ ਕੰਡੇ ਪਰ ਤਕਲੀਫ ਬਹੁਤ ਸੀ।
ਮੂੰਹ ਕੰਡੇ ਪਰ ਆ, ਸਰੀਰ ਮਾੜਾ ਹੋ ਗਿਆ।
ਹੂੰ, ਸਰੀਰ ਮਾੜਾ ਹੋ ਗਿਆ, ਸਰੀਰ ਇਹ ਕਿਹਾ।
ਹਾਂ, ਸਰੀਰ ਮਾੜਾ। ਹਾਂ, ਨਹੀਂ ਹੁਣ ਆਪਾਂ ਨੇ ਛੱਡਤਾ ਖਾਸਾ ਕੁਛ ਥੋੜੇ ਦਿਨ ਖਾਤਰ, ਥੋੜੇ ਦਿਨ ਖਾਤਰ
ਆਲਾ।
ਉਹ ਨਹੀਂ ਛੱਡ ਸਕਦਾ।
ਪੂਰਾ ਨਹੀਂ ਛੱਡ ਹੋਣਾ। ਹਾਂ, ਜਾਣੀ ਉਨਾ ਵੀ ਨਹੀਂ।
ਹਾਂ, ਥੋੜਾ ਕਰਤਾ।
ਹਾਂ
ਖਾਣਾ ਵੀ ਚਾਹੀਦਾ।
ਹਾਂ,
ਮੈਂ
ਨਹੀਂ, ਖਾਣਾ ਵੀ ਜ਼ਰੂਰੀ ਹੈ ਪਰ ਪਰਹੇਜ਼ ਵੀ ਜ਼ਰੂਰੀ ਹੈ। ਰ-
ਉਹ ਪਰਹੇਜ਼ ਤਾਂ ਸਾਲ ਹੋ ਗਿਆ।
ਯਾਰ ਮੈਂ ਨਹੀਂ ਖਾ ਵੀ ਜ਼ਿਆਦਾ ਵਿਆਹ ਨੂੰ ਉੱਤੇ ਪਹਿਲਾਂ ਦੀ ਗੱਲ ਆ, ਮੈਨੂੰ ਹੋ ਗਿਆ ਤਾਂ
ਥੋੜੀ ਰਾਤ ਨੂੰ ਠੰਡ ਲੱਗ ਗਈ, ਬੁਖਾਰ ਚੜ ਗਿਆ।
ਹੂੰ
ਮੈਂ ਸਭ ਕੁ ਖਾਈ ਗਿਆ ਖਾਈ ਗਿਆ, ਜਦ ਸਾਲਾ ਪੈ ਗਿਆ ਮੰਜੇ ਪਰ,
ਹੈਲੋ,
ਹੂੰ
ਹਾਂ,
ਇਹ ਕਿਆ ਹੋ ਗਿਆ?
ਹੂੰ
ਬਾ ਫਿਰ ਦੇਸੀ ਦਵਾਈ ਕਰਨ ਕਰਵਾਇਆ, ਜਦ ਮੈਂ ਨਾ ਅੰਗਰੇਜ਼ੀ ਕਰਦੀ
ਤਾਂ ਉਹ ਟਾਪਾ ਜਾ ਕੇ ਨਹੀਂ ਭਰ ਦੇ।
ਲਾ ਦੇ ਹੁਣ, ਦੇਖਦਾ ਕਿਆ।
ਲਾ ਕੇ ਦੇਖਦੇ ਨੂੰ ਆਏ ਇੱਧਰ ਨੂੰ ਘੁੰਮ ਕੇ ਦੇਖੀ ਮਾੜਾ ਜਿਹਾ, ਫਾਇਦਾ ਕਿਆ ਹੋਇਆ ਬਾਲਣ ਦਾ
ਹਾਂ, ਚੁਰਾਸੀ ਤਿੰਨ ਸੌ ਚੌਹੱਤਰ
<laughs> ਮਿੱਟੂ ਦੇਖੋ
ਦੇਤਾ।
ਹਾਂ ਬਾਈ, ਬਾਹਰਲੀ ਤਕਨੀਕ ਬਾਹਰਲੀ ਹੈ ਇਹ।
ਉਹਦੇ ਕਿਹੜੇ ਹਿਸਾਬ ਕੇ ਨਿਕਲਦਾ।
ਦੇਖੀ ਤਾਂ ਉਹ ਦੇਖ ਇੱਧਰ ਨੂੰ ਹੋ ਕੇ ਦੇਖ, ਇੱਧਰ ਨੂੰ ਇੱਧਰ ਹੋ ਕੇ ਦੇਖ।
ਪਰ ਹੁਣ ਐ ਆ, ਜੇ ਜੇ ਜ਼ਿਆਦਾ ਬਣ ਗਿਆ ਉਹਨੇ ਮੈਲ ਵੀ ਵਿੱਚ ਰਲਾ ਦੇਣੀ।
ਹਾਂ, ਪਰ ਮੈਲ ਇੰਨੀ ਛੇਤੀ ਆਉਂਦੀ ਨਹੀਂ ਹੈਗੀ।
ਮੈਂ ਤਾਂ ਰਲ ਨਹੀਂ ਦੇਣਾ
ਉੱਪਰ ਜੇ ਖੋਈ ਕਰਦੇ ਐ ਤਾਂ ਠੰਡੀ ਹੋ ਜੂਗੀ।
ਲੋੜ ਹੀ ਨਹੀਂ।
ਪਾਣੀ ਦੀ ਬਾਲਟੀ ਕਿਹਾ ਤਾਂ ਹੈਗਾ ਉਹਨੇ।
ਚੱਕ ਕੇ ਲਿਆਈ, ਮੈਲ ਚ ਕੱਢਣੀ ਵਿੱਚ।
ਅੱਛਾ, ਉਹ ਟਾਪਾ
ਮੈਲ ਚੱਕਣੀ। ਹੂੰ,
ਹਾਂ
ਪਾਣੀ ਜਰੇ ਮਾਰਨਾ, ਜਰੇ ਠੰਡਾ ਕਰ ਦੇਣਾ ਤੇਰਾ ਪੈਰ ਦਾ ਆਪਣੇ ਹੱਥ।
ਜਦੇ ਡੰਡਾ ਕਰ ਦੇਣਾ।
ਕਰਤਾ ਵੀਰੇ।
ਹਾਂ, ਕੋਈ ਚੱਕ ਲਿਆ ਕਿ ਮੰਮੀ ਨੂੰ ਕਹੇ ਪਾਪਾ ਦੇ।
ਐਂ ਤਾਂ ਸਕੀਮੀ ਆ।
ਲੋੜ ਹੀ ਨਹੀਂ ਤੇਰਾ ਆ ਸਾਰੀ ਪੱਤੀ ਹੋਰ ਕੱਢ ਲੈ ਚਾਹੇ ਦੋ ਪੱਤਾ
ਥੱਲੇ ਲੱਕੜੀਆਂ ਸਿੱਟਦੀਆਂ ਬਾਲਣ।
ਥੱਲੇ।
ਹਾਂ, ਤਾਂ ਹੀ ਤਾਂ ਬੈਠਾ ਸਾਈਡ ਪਰ ਹੋਈ।
ਹਾਂ ਹਾਂ,
ਉਹਦੇ ਤਾਂ ਬਣ ਗਈ ਫੁੱਲ।
ਸ਼ਾਇਦ ਛੇਤੀ ਚੱਕ ਲਿਆ ਜਾਨੂੰ ਮੈਲ ਆਈ।
ਸੁੱਕੀਆਂ ਹੈਗੀਆਂ ਤੇ ਧੂਆਂ ਤੇ ਕਿਹੜੇ ਹਿਸਾਬ ਕੇ ਚੱਲਦਾ। ਉਹ ਪਿੱਛੇ ਦੇ ਲਾਟਾਂ।
ਉਹ ਮੂਹਰੇ ਵੀ ਨਿਕਲਦੀ ਆ ਲੱਟ।
ਮੈਨੂੰ ਲੱਗਦਾ ਪਿੱਛੇ ਖੋਲੀ ਛੇਤੀ ਗਰਮ ਹੋ ਜਾਣੀ।
ਹੂੰ, ਉਹ ਦੇਖ, ਉਹ ਦੇ ਖੋਲੀ ਚ ਕਿਹੜੇ ਹਿਸਾਬ ਕੇ ਜਾਂਦਾ।
ਬੱਲੇ ਬੱਲੇ ਬੱਲੇ, ਭੋਲੂ ਮੈਂ ਵੀ ਚੱਕਣੀ ਆ।
ਉਹੀ ਤਾਂ ਕਿਹਾ।
ਉਹੀ ਮੈਂ ਕਹਿੰਦਾ ਕਿਤੇ ਵਿੱਚੇ ਰਲ ਜਾਵੇ,
ਕਹਿੰਦੇ ਪੱਤੀ ਥੋੜੀ ਆ, ਮੈਂ ਕਿਹਾ ਉਹ ਬਾਲਣ ਜੇ ਤੋੜ ਕੇ ਸਿੱਟ, ਉਹ ਬੈਠਾ ਰਹਿ ਜਦ ਤੱਕ ਮੈਂ ਨਹੀਂ ਆਉਂਦੀ ਲਾਉਣਾ ਨਹੀਂ।
ਮੈਂ ਆ ਗਈ ਬਸ।
ਮੈਂ ਨਹੀਂ ਹਲਿਆ ਨਹੀਂ ਬਾਲਟੀ ਲਿਆ ਪਾਣੀ ਦੀ ਪਹਿਲਾਂ ਇਹਨੂੰ ਭਜਾਵਾਂ।
ਨਹੀਂ, ਅਜੇ ਨਹੀਂ ਆਉਂਦੀ ਹੈਗੀ। ਇਹਨੂੰ ਕਹਿੰਦਾ ਵੀ ਆਉਣਾ ਇੱਧਰੇ ਪਾਣੀ ਦੀ ਬਾਲਟੀ ਪਾ ਦੀ, ਉਹਨੇ ਠੰਡੀ ਹੋ ਜਾਣਾ।
ਵਿੱਚੇ ਪਾ ਦੂੰਗਾ ਨਹੀਂ।
ਆਹ ਨਾ ਨਾ, ਸਕੀਮ ਠੀਕ ਆ ਤੇਰੀ ਇਹ।
ਕਹਿੰਦਾ ਠੀਕ ਆ।
ਚਲੋ ਬਈ ਭਲਵਾਨ, ਅੱਜ ਦੋ ਜਣੇ ਹਥਿਆਰਾਂ ਵਾਲੇ, ਉਦਣ ਇੱਕ ਤਾਂ।
ਹੁਣ ਛੱਡਣੀ ਥੋੜੀ ਮੈਲ ਹੋਣੀ ਮੋਟੀ।
ਮੜੀ ਜੀ ਲਾ ਦੇ ਰੋਗੀ ਬੈਠੇ ਨਾ, ਜੇ ਮੈਲ ਥੱਲੇ ਬੈਠ ਗਈ ਫੇਰ ਕੰਮ ਖਰਾਬ ਹੋ ਜਾਂਦਾ। ਇੱਕ ਵਾਰੀ ਨਾ ਮੈਲ ਪਾਟ ਕੇ ਆਦੋਲੇ ਲੱਗ ਜਾਵੇ ਬਾਸ। ਕਮਲੇਸ਼, ਆਹ ਫੋਲਦੀ ਮੜੀ ਪੱਤੀ ਜੀ ਸਾਰੀ, ਉਹ ਹੋਰ ਫੋਲ ਦੇਣ ਤੇ ਹਵਾ ਲੱਗ ਜੂ ਯਾਰ।
ਬੋਲਤੀ ਮੈਂ।
ਬਸ ਬਸ ਬਸ, ਦੇਖ ਕੇ ਭੋਲੂ ਬਾਈ, ਦੇਖ ਕੇ। ਹੋ ਗਿਆ, ਹੋ ਗਿਆ, ਹੋ ਗਿਆ, ਹੋ ਗਿਆ, ਹੋ ਗਿਆ, ਹੋ ਗਿਆ।
ਹੁਣ ਉਹ ਟੋਕਰੀ ਜੀ ਨਹੀਂ ਹੈਗੀ।
ਆਹ ਉਹਦੇ ਰੱਖਤੀ। ਚਲ, ਉਹ ਪਈ ਆ ਥੱਲੇ ਟਾਪਾ, ਇਹ ਸਭ ਕੁਝ ਪਿਆ, ਲਾ ਡੱਕੇ।
ਲਾ ਦੇ ਦੋ ਕੁ
ਚੱਕ ਤੂੰ ਚੱਕੀ ਜਾ ਉੱਪਰ ਤੇ।
ਉਹ ਵੀਰ ਇਹਨਾਂ ਦਾ ਕੱਢੇ ਲੈਣਾ ਭਾਈ ਪਕਾਵਾ, ਇਹ ਤਕੜਾ ਏ।
ਆ ਦੇਖ ਲੈ, ਪੱਤੀ ਉਹ ਪੱਤੀ ਪਈ ਆ ਨੇ।
ਸਵੇਰ ਦੀ ਸਾਨੂੰ ਵਾਰੀ ਨਹੀਂ ਆਉਣ ਦਿੰਦਾ।
ਇਹ ਇੱਕ ਜਿਹੜਾ ਬੱਤੀ ਦਾ ਲਾਇਆ ਸਵੇਰ ਦਾ।
ਥੱਲੇ ਬਾਲਣ ਸਿੱਟਤਾ ਇਹਨੇ,
ਆਹ ਬਾਲਣ ਉਹ ਬਾਲਣ ਇੰਨਾ ਸਿੱਟਦਾ ਚੱਕ ਕੇ ਉਹ ਕੁੱਟ ਕੇ ਥੱਲੇ ਉਹਨੇ ਹੀ ਮੈਂ ਲਿਆਤੀ।
ਪੈ ਗਈ ਹੁਣ ਤਾਂ,
ਸਹੀ ਸਾਰੀ ਬਾਤ
ਫੇਰ ਵੀ ਅੱਧਾ ਘੰਟਾ ਲੱਗ ਜਾਣਾ ਹਲੇ।
ਆ। ਇੰਨਾ ਕੁ ਤਾਂ ਲੱਗੇ ਜਾਂਦਾ, ਫਿਰ ਹੌਲੀ ਹੌਲੀ ਉਤਾਰਨੀ ਆ ਠੰਡੀ, ਹੌਲੀ ਹੌਲੀ ਉਤਾਰਨੀ ਆ।
ਹੈਂ,
ਕਿਆ ਬਣਾਉਣਾ ਇਹਦਾ?
ਤੂੰ ਤਾਂ ਅੱਧੇ ਕੇ ਉਹਨਾਂ ਕੱਚੇ ਬਣਾਉਣੀ ਆ।
ਨਹੀਂ, ਸ਼ੱਕਰ ਵੀ ਬਣਾ ਲੈਣੀ ਆ।
ਉਹ ਇਹਨੇ ਵੀਹ ਵਾਰ ਤਾਂ ਠੰਡੀ ਕਰਨੀ ਆ ਇਹ ਹਲੇ, ਤੂੰ ਦੇਖਦਾ ਜਾ ਇਹਦੇ ਤਮਾਸ਼ੇ।
ਇਹ ਅੱਜ ਨਾ ਨਾ
ਮੈਂ ਕਿਹਾ ਥੱਕ ਜਾਣਾ ਤੂੰ ਮੇਰੇ ਕੋਲ ਆ ਜੂ, ਚੱਲ ਬੈਠ।
ਮਾੜੇ ਬੰਦਿਆਂ ਦੀ ਬੈਠਦਾ ਮੰਜੇ ਪਰ ਇਹ।
ਲੈ ਹਾਂ, ਤੂੰ ਕੇ ਲਿਆਇਆ ਇਹ?
ਇਹ ਤਾਇਆ ਜੀ ਨੇ ਮੰਗਾਈ ਹੈ ਜੀ।
ਅੱਛਾ, ਮੱਥਾ ਟੇਕਣ ਨੂੰ
ਉਹ ਉੱਤੇ ਰੱਖ ਦੇ।
ਹਾਂ ਜੀ।
ਇਕੱਠੇ ਕਰ ਕਰਕੇ ਲਾਉਂਦਾ ਵੀ ਤੂੰ ਠੋਕੀ ਜਾ ਇੰਨੇ ਤਾਂ ਉਹਦੇ ਚ
ਨਾ, ਉਹ ਤਜਰਬੇ ਆ ਪੁਰਾਣੇ।
ਕਿਆ ਨਹੀਂ ਲਾਉਣਾ ਮੈਂ ਆਪਣਾ ਫੂਕਣੀ ਆ ਬੱਤ
ਲਾਈ ਜਾ ਝੋਕਾ ਇੰਨੇ।
ਹਾਂ, ਰੰਗ ਦੇਖੀ ਅੱਜ ਬੱਤ ਦੱਸ।
ਖਰਾਬ ਕਰਨੀ ਆ। ਆਪ ਦਾ ਆਪ ਦਾ ਤਾਂ ਖਰਾਬ ਕਰ ਲੈਣੀ, ਮੇਰੀ ਵੀ ਕਰਨੀ ਆ।
ਮੈਂ ਵੀ ਤਾਂ ਤੈਨੂੰ ਝੋਕਾ ਬਿਠਾਣਾ, ਮੈਂ ਕਿਹਾ ਆਪ ਬੈਠਣਾ ਇੱਥੇ।
ਮੈਲ ਪਰ ਇੱਕ ਇਹਦੇ ਪਰ ਬੱਤ ਸਾਹਮਣੇ ਦਾ ਟਾਈਮ ਆ, ਹੋਰ ਕਿਆ ਇੱਥੇ।
ਉਹ ਤਾਂ ਹੈ ਉਹ ਆ ਫਿਰ ਸ਼ੁਰੂ ਚ ਐਂਡ ਚ।
ਬਸ ਉਹ ਮੈਂ ਰਲ ਜਾਂਦੀ ਆ।
ਮੈਲ ਅੱਜ ਵਧੀਆ ਚੱਕੀ ਦੀ ਬਹੁਤ। ਹੁਣ ਐਂਡ 'ਚ ਦੇਖਦੇ ਕਿਆ ਹੁੰਦਾ।
ਅੱਛਾ ਤੇ ਭਲਵਾਨ ਪੈਣੀ ਹਥਿਆਰ ਚੱਕੀ ਖੜਾ ਆਪਣੇ।
ਐਂਡ 'ਚ ਦੇਖਦੇ ਕਿਆ ਹੁੰਦਾ।
ਉਹ ਤੂੰ ਪੈਣੀ ਹਥਿਆਰ ਚੱਕੀ ਖੜਾ ਵੀ ਵਾਰੀ ਆਉਣੇ ਵਾਲੀ ਹੈ ਇਹਨਾਂ ਦੀ ਹੈ। ਹਲੇ ਹੋਰ ਥੱਲੇ ਚਲੇ ਜਾਣ ਦੇ, ਹਲੇ ਨਾ ਪਾਈ ਇਹਨੂੰ।
ਤੇਲ ਦਿੱਤਾ ਨਹੀਂ ਪਾਇਆ ਹਲੇ।
ਆ
ਤੇਲ ਤਾਂ ਪਾਤਾ ਇਹਨੇ ਕੱਦਾ,
ਤਾਂ ਹੀ ਹੇਠਾਂ ਚਲੇਗੀ, ਨਹੀਂ ਹੁਣ ਕਦੇ।
ਹੁਣ ਫਟ ਕੇ ਪੈਣ ਲੱਗ ਗਈ ਐਨ।
ਫਟ ਕੇ ਥੱਲੇ ਆ ਗਈ।
ਫੁੱਲ ਬਣਦਾ ਹੁੰਦਾ, ਫੁੱਲ
ਹੁਣ ਫੁੱਲ ਲੱਗ ਗਿਆ ਬਣਨ,
ਫੁੱਲ ਬਣਦਾ ਹੁੰਦਾ ਇਹਦੇ ਚ।
ਫੁੱਲੇ ਆਉਣਾ, ਹੱਥ ਲਾ ਕੇ ਦੇਖ, ਹੱਥ ਦਾ ਹੀ ਫੁੱਲ ਬਣਾ ਦੇਣਾ ਇਹਨੇ। ਉਹ ਫੁੱਲੇ ਫੁੱਲ ਆ ਇਹ ਹੈ।
ਬਾਬਾ ਉਹਦਾ ਝੋਕਾ ਲਾ, ਇਹ ਬਹੁਤਾ ਰਸ
ਇਹ ਮੈਨੂੰ ਪਤਾ ਇਹਦਾ ਹਿਸਾਬ ਦਾ
ਉਹ
ਛੋਟੀ ਆ ਬਸ।
ਮੈਨੂੰ ਮੈਨੂੰ ਪਤਾ ਹੈ ਹਿਸਾਬ ਦਾ।
ਤੂੰ ਨਾ ਛੇੜ ਕੋਚ ਸਾਹਿਬ ਨੂੰ ਯਾਰ,
ਨਹੀਂ, ਬੱਤ ਵੀ ਛੋਟੀ ਉਦੋਂ ਨਾਲੋਂ।
ਕੋਚ ਕੋਚ ਸਾਹਿਬ ਨੂੰ ਨਾ ਛੇੜ ਤੂੰ, ਉਹਨੂੰ ਸਭ ਪਤਾ। ਅੱਛਾ
ਇਹਦਾ ਖੋਆ ਬਣਾਉਣਾ ਮੈਂ, ਬੱਤ ਨਹੀਂ ਬਣਾਉਣੀ ਇੱਥੇ। ਹਾਂ।
ਮੈਂ ਸਭ ਵੇਚ ਦੇਣੀ ਆ, ਬਾਹੂ ਰਸ ਦਾ ਖੋਆ ਬਣਾ ਲੇਗਾ ਨਾ। ਠੀਕ ਨੀ?
ਹਮ।
ਆ ਰਹਿ ਧੜੀਓ ਪਾਇਆ ਵਾ, ਆ ਰਹਿ ਧੜੀਓ ਪਾਇਆ।
ਮੜੀ ਅੱਗ ਤਾਂ ਹੈ
ਉਹ ਆਖਿਆ ਕਿ ਪਾਉਣੀ ਪੈਂਦੀ ਨਿਆਣੇ ਵਾਲੇ ਤਾਂ ਹੀ ਬੰਦਾ ਦੂਏ ਇਲਾਕੇ 'ਚ ਨਹੀਂ ਆਉਂਦਾ ਫਿਰ।
ਫਲਾਣਾ ਕਾ ਤਵੇ ਨਾ ਲਾ ਯਾਰ।
ਤੁਸੀਂ ਧੱਕਾ ਕਰਦੇ ਆ।
ਉਹ ਲਾ ਤਾਂ ਦੇ ਅੱਗ, ਤੈਂ ਤਾਂ ਜਮੀ ਠੰਡੀ ਕਰਤੀ ਇਹ।
ਰਹੀ ਦੇ ਉੱਧਰ ਆ।
ਰੰਗ ਬਦਲਦਾ ਇਹ, ਤੁਹਾਨੂੰ ਤਕਨੀਕ ਨਹੀਂ ਪਤਾ ਹੈ।
ਲੈ
ਚਿੱਟੀ ਕੱਢ ਦੇਣੀ ਹੁਣ ਤੇਰੇ ਨਾਲੋਂ ਵੱਧ।
ਹੁਣ ਚਿੱਟੀ ਕੱਢਣੀ ਹੈ।
ਮੈਂ ਕਹਿੰਦਾ ਭੋਲੂ ਤਾਰਨੇ ਵਾਲੀ ਹੋ ਗਈ ਇਹ।
ਦੇਖ ਤਾਂ ਤੂੰ ਲਾ ਕੇ ਮਾੜਾ ਜਿਹਾ ਹੱਥ।
ਹਾਂ ਹਾਂ, ਹੋ ਗਈ ਹੋ ਗਈ, ਲਾਗਾਂ ਪਰ ਲੱਗਣ ਲੱਗ ਗਿਆ।
ਚੱਕ ਤਾਂ
ਹੋ ਗਈ,
ਥੱਲੇ ਨੂੰ।
ਬਣ ਬਣ ਗਈ।
ਨਹੀਂ ਭੋਲੂ ਬਾਈ
ਨਾ, ਨਾਲ ਤਾਂ ਚਿਪਕ ਗਈ ਸਾਲੀ ਰੋਟੀ।
ਉਹ ਨਾਲੇ ਹੀ ਔਖਾ ਗਈ ਔਖਾ।
ਬਸ ਬਹੁਤ ਆ, ਤਾਰ ਲਓ। ਮੈਂ ਕਹਿੰਦਾ ਕਿ ਨਹੀਂ? ਹਾਂ ਭਾਈ, ਵੋਟਾਂ ਪਵਾ ਲਈਏ।
ਪੁੱਛ ਲੈ, ਸਾਰੇ ਦੀ ਸਲਾਹ ਲੈ ਲਾ।
ਨਹੀਂ ਬਈ,
ਹਾਂ, ਮੈਂ ਚੱਕਦਾ ਬਹੁਤ ਆ।
ਤੂੰ ਚਾ ਫੇਰ
ਚੱਕੋ ਜੀ।
ਅਸੀਂ ਤਾਂ ਇਹੀ ਕੰਮ ਵਾਲੇ ਆ।
ਦੇਖੋ ਜੀ, ਦੇਸੀ ਗੁੜ ਖਿਲਾੜੀ ਵਾਲਾ। ਉਹ ਥੱਲੇ ਹੀ ਤੇ ਗਾਰਾ ਗੂਰਾ ਲਾਇਆ, ਕਿਤੇ ਥੱਲੇ ਹੀ ਚਲੇ ਜਾਵੇ।
ਨਾ ਨਾ, ਇਹ ਪੂਰਾ ਆਇਆ ਓਕੇ।
ਹੈ ਵੀ ਛੋਟੀ ਜੀ ਉਹ
ਕਹਿੰਦਾ ਉੱਪਰ ਤੇ ਤਾਰ
ਥੋੜੀ ਨਹੀਂ ਹੁੰਦੀ ਯਾਰ, ਤਾਰ ਦੀ
ਥੋੜੀ ਬੜੀ ਆ
ਬੜੀ ਆ,
ਬੜੀ ਚੌੜੀ ਜ਼ਿਆਦਾ।
ਆਏ ਫੇਰ
ਬੜੀ ਜ਼ਿਆਦਾ
ਹਾਂ,
ਵੱਢ ਹੋਣੀ ਇਹ। ਚੱਲ
ਲੱਗ ਹੀ ਪਹਿਲਾਂ ਲੱਗ ਜਾਣੀ।
ਖੁਰਪਾ ਜਾ ਹੋਣਾ, ਖੁਰਪਾ ਕਿੱਥੇ ਆ?
ਖੁਰਪੇ ਦੀ ਲੋੜ ਹੀ ਨਹੀਂ।
ਆ ਥੱਲੇ ਆਏ ਫਿਰ।
ਹਾਂ ਸ਼ਿਮੂ, ਦੂਏ ਪਾਸੇ ਨੂੰ ਹੋ ਜਾ ਟੇਢਾ, ਕਮੇਂਗਰੀ ਟੇਢਾ ਹੋ ਜਾ ਸ਼ਿਮੂ,
ਮੈਂ ਇੱਧਰ ਨੂੰ ਹੋ ਜਾਣਾ।
ਇੱਧਰ ਨੂੰ ਹੋ ਜਾ। ਲੈ ਬਸ ਨਾਲ ਕਰਕੇ ਤੂੰ ਐ ਫੇਰੀ ਜਾਂਦਾ ਨੂੰ। ਹਾਂ ਬਸ ਬਣ ਗਈ ਗੱਲ। ਲੈ ਗਾਲ ਮਾਰ ਦਿਆ ਕਰ।
ਚਲੋ
ਉਹ ਤਾਰ ਚਲੋ, ਕਿਆ ਤਾਰ ਦੇ ਹੁਣ।
ਹੁਣ ਕੱਢਣੀ ਆ ਹੋਰ ਵੀ।
ਚਲੋ ਚਲੇ ਜਾਣ ਉਧਰ ਵੀ ਬਸ
ਚੱਲ,
ਸ਼ਿਮੂ ਥੱਲੇ ਮਾਰ ਦੇ।
ਚਲੋ ਜੀ,
ਲੜਾ ਹੋ ਜੂਗਾ। ਦੇਖਿਓ ਮਾੜਾ ਥੱਲੇ।
ਉਰਾਂ ਨੂੰ ਉਰਾਂ ਨੂੰ ਬਸ।
ਉਰਾਂ ਨੂੰ ਜੀ, ਬਸ ਮਾੜਾ ਜਿਹਾ ਆਪਣੇ ਵੱਲੋਂ ਆਪੇ ਹੀ ਪਿੱਛੇ ਤੇ।
ਉਹ ਯਾਰ ਪਰਲੀ ਸਾਈਡ ਦੇਖ ਲਓ।
ਤੂੰ ਪਾ ਜਾ ਟੱਪ
ਚਲੋ ਜੀ।
ਆਇਆ। ਦਰਸ਼ਨ ਮਹਿੰਗੇ ਹੋਏ ਪਏ ਆ, ਦੇਖ ਤਾਂ ਸੀ ਰੌਣਕ ਮੇਲਾ ਲੱਗਿਆ ਪਿਆ।
ਦਰਸ਼ਨ ਕਰਨ ਵਾਲੇ ਕਿੰਨੇ ਆਏ ਵੇ ਆ?
ਉਹੀ ਤਾਂ ਮੈਂ ਕਹਿੰਦਾ, ਦੇਖ ਰੌਣਕ ਮੇਲਾ ਲੱਗਿਆ ਪਿਆ।
ਠੀਕ ਨਹੀਂ ਕਰਦਾ ਨਾ
ਕਿਆ ਪਾਈ ਬੈਠਾ ਤੈਨੂੰ ਮਾਰਦਾ ਸਿੱਧਾ ਹੀ।
ਚੈੱਕ ਕਰ, ਕਣਕ ਹੁਣ ਹੈ ਵੀ ਵਧੀਆ।
ਦੇਖ ਤਾਂ ਕਣ ਹੈਗਾ
ਕਣਕ ਤਾਂ ਭੋਲੂ ਵੀ ਪਤਾ ਹੋਣਾ, ਸਾਡੇ ਬੜਾ ਬੰਦਾ ਇਹ। ਇਹ ਤਾਂ ਚਾਰ ਸਾਲ ਦਾ ਫਰਕ ਆ ਉਮਰ ਨਾਲੋਂ।
ਨਹੀਂ, ਚੈੱਕ ਤਾਂ ਤੈਂ ਚੈੱਕ ਤਾਂ ਤੈਂ ਕਰਨਾ।
ਚਾਰ
ਆਪਣੇ ਆਪ ਨੂੰ ਜਵਾਨ ਦਾਦਾ ਦੇਖ ਲੈ, ਭੋਲੂ ਨੂੰ ਬੁੜਾ ਦਾਦਾ ਦੇਖ ਲੈ।
ਨਹੀਂ ਹੈ, ਦੇਖ ਦਾੜੀ ਦਾ ਫਰਕ ਆ, ਕਾਲੀ ਹੁੰਦੀ ਜਾਂਦੀ ਤੇਰੇ ਕੋਲ।
ਹਾਂ। ਹੈਗਾ ਕਣ ਠੀਕ ਆ ਕਹਿਤਾ
ਬੜਾ ਮੈਂ ਤਾਂ ਮਿੱਠੇ ਰੋਟੀ ਦਾ ਹੀ ਸਵਾਦ ਆਈ ਜਾਂਦਾ ਵਿੱਚ, ਪਤਾ ਨਹੀਂ ਜਾਣਾ ਪੈ ਗਿਆ।
ਕਣ
ਠੀਕ ਹੈ।
ਹੋ ਹੈਗਾ ਕਣ।
ਹਾਂ, ਸ਼ਾਮ ਨੂੰ ਤਾਂ ਹੀ ਲੱਗਦਾ।
ਹੌਲੀ ਹੌਲੀ ਬੋਲਿਆ।
ਖਾ ਕੇ ਬੋਲੂਗਾ, ਕੋਈ ਨਾ ਭਜਾ ਦਿਓ।
ਓਏ
ਉਹ ਕਾਣਾ ਆਪਣੀ ਧਰਤੀ 'ਤੇ ਕਿੱਥੇ ਆ ਕਾਣੇ ਯਾਰ?
ਕਿਤੇ ਪੰਮੇ ਯਾਦ ਤਾਂ ਨਹੀਂ ਪਾਤਾ ਮੁੰਡਾ ਤੁਹਾਡਾ?
ਇਹਨਾਂ ਦਾ ਗਾਣਾ ਯਾਰ,
ਇਹਨੇ ਧਰਤੀ ਖਰਾਬ ਕਰਤੀ।
ਪਹਿਲੀ ਸਾਡੇ
ਇੱਧਰ ਆ ਘਾੜ ਦਾ, ਇੱਧਰ ਆ ਘਾੜ ਦੀ ਧਰਤੀ ਦੇ ਕਾਣਾ।
ਨਹੀਂ ਪਾਇਆ ਨਹੀਂ ਮਣਾ ਹੋਰ ਪਾ
ਉਹ ਇਹਨਾਂ ਦਾ ਗਾਣਾ ਹੁਣ ਜਿਹਦੇ ਹੋਰ ਕਿਆ ਚਾਹੀਦਾ?
ਲੈ ਇੱਧਰ ਕਿੱਥੇ ਕਾਣਾ?
ਹੁੰਦਾ ਗਿਆ ਕਣ ਦਾ ਮੈਂ ਦੱਸ ਦਾ ਵੀ ਪਤਾ ਲੱਗਿਆ।
ਉਹ ਚੀਨੀ ਪਾ ਦੇ ਫੇਰ ਕਣ ਬਣੂਗਾ।
ਥੋੜੇ ਵੀ ਮੁਰਗਾ ਲਿਆ ਕੇ ਰੱਖ ਦੇ।
ਗਾਣਾ ਪਤਾ ਕਿਆ ਵੀ ਮਿਠਾ ਮ- ਮਿਠਾਸ ਕਿੰਨੀ ਹੈ।
ਨਹੀਂ, ਪੂਰਾ ਮਿੱਠਾ ਬੰਮੇ।
ਹਾਂ,
ਪਤਾ ਨਹੀਂ ਹੁਣ ਇਹੀ ਲੜਨ ਲੱਗੇ ਵੀ ਮੈਂ ਤਾਂ ਕੁਝ ਨਹੀਂ ਬੋਲਿਆ ਹੈਗਾ।
ਉਹ ਕੰਮ ਪਵਾ ਲਓ ਫਿਰ। ਅੱਜ ਅੱਜ ਦੋ ਤਿੰਨ ਪੱਤਾਂ ਦਾ ਲਿਆਂਦੇ ਆ ਕਿ ਨਹੀਂ ਤੇ
ਆ ਮੇਰੀ ਆ, ਪੰਮੇ ਦੀ ਆ।
ਪਵਾ ਦੇ ਕੇ ਭਾਈ ਚਾ ਕਰਾ
ਮੈਂ ਵੀ ਜਾਂਦੀ ਗੱਲ ਕਰ।
ਬਾ ਕਰਦੇ ਬੰਦ ਹੁਣ। ਚਲੋ ਨਿਬੜ ਗਿਆ ਜੀ, ਕਰੀਏ ਅਗਲੀ ਬੱਤ ਵੀ ਸਟਾਰਟ। ਪ੍ਰਧਾਨ ਨੇ ਤਾਂ ਖਾ ਖੂ ਕੇ ਯਾਰ ਫੇਲ ਕਰਤਾ, ਦੇਖ ਲਾ ਇਹਨੇ।
ਆ ਵੀ ਇੱਕੇ ਕੱਢੀ ਆ ਕਿਹਨੇ?
ਆਈ ਕਿੰਨੇ ਕੋਲ ਆਇਓ?
ਬਸ ਮਿੱਠੇ ਪਰ ਘੱਟ ਮਸਤ ਆ ਇਹ।
ਉਹ ਖਾਦਾ ਤਾਂ ਇੰਨਾ ਕਿਆ ਬਾਈ ਹਲੇ।
ਹਲੇ ਸਿਰੇ ਨਹੀਂ ਗਏ ਨੇ ਪਹਿਲੇ ਕਣ।
ਇਹ ਹੋਰ ਕੱਢਣ ਲੈ ਛੜਾ ਲਿਆ ਹੁਣ ਤਾਂ ਬੰਦੇ ਬਥੇਰੇ ਕੀ ਭਰੀ ਆਉਣੀ ਆ।
ਆਹ।
ਦੁਬਾਰਾ ਭਰੇ ਘੜ ਲਿਆਉਨੇ ਆ।
ਆਹੋ,
ਕਣ ਤਾਂ ਹੈ ਨਹੀਂ ਕਰਨਾ ਹੈਗਾ ਕੱਢ ਕੇ।
ਉਹ ਕਣ ਆਪਣੀ ਧਰਤੀ ਥੋੜੋ ਹੈ।
ਕਾਣਾ ਹੈਗਾ, ਕਾਣਾ ਹੈਗਾ।
ਚਲੋ ਕਣੇ ਫੜ ਕੇ ਲਿਆਈਏ, ਚਲੋ ਚੱਲੀਏ, ਚਲੋ ਚੱਲੀਏ।
ਉਹਨੂੰ ਪਤਾ ਹੀ ਨਹੀਂ ਲੱਗਦਾ ਵੀ ਕਿਆ ਹੁੰਦਾ ਕਣ।
ਹੈਲੋ, ਅਸੀਂ ਕਣ ਤੇ ਕਹਿੰਦੇ ਨਾ ਚਿੱਟਾ ਬਣਨਾ ਚਾਹੀਦਾ ਬਸ।
ਹਾਂ, ਉਹ ਉਹਨੂੰ ਪ- ਪਤਾ ਹੀ ਨਹੀਂ ਵੀ ਕਣ ਕਿਆ ਹੁੰਦਾ।
ਆ ਗਿਆ ਕਰਿਆ ਆ ਗਿਆ ਉਹ ਥੋੜੀ ਲੈ
ਆ ਕੋਈ ਨਹੀਂ ਕਰਿਆ
ਉਹ ਉਹਨੂੰ ਪਤਾ ਹੀ ਨਹੀਂ ਵੀ ਕਣ ਕਿਆ ਹੁੰਦਾ।
ਦੇਖੋ ਕੋਲੇ ਸਾਫ ਕਰੀ ਜਾਂਦਾ, ਮੈਂ ਕਿਹਾ ਪਤਾ ਨਹੀਂ ਕਾਹਦੇ ਫੜਦਾ ਆਇਆ, ਕਿਤੇ ਕੱਪੜਾ ਚੈੱਕ ਕਰਦਾ ਮੈਂ ਕਿਤੇ
ਹੱਥ ਸਾਫ਼ ਕਰਨ ਲੱਗਿਆ ਮੈਂ।
ਕਰ ਲੈ, ਚੈੱਕ ਕਰਦਾ ਵੀ ਕਿੰਨੀ ਕੁ।
ਆ ਥੈਲਾ ਜਿਹਾ ਫੜਾਈ ਜਨਾ।
ਕਾਣਾ ਇਹਦੇ ਚ ਪਾ ਕੇ ਰੱਖਿਆ ਵਾ, ਫੜ ਤਾਂ ਦੇਖ ਤਾਂ ਆਹ ਖਾ ਕੇ ਦੇਖ, ਇਹਦੇ ਚ ਕਾਣਾ।
ਜੇ ਗਾਣਾ ਤਾਂ ਹੀ ਗੁੜ ਬਣਿਆ।
ਇਹ ਥੋੜੇ ਸਵਾਹ ਭਰੀ ਬੈਠੇ ਕਰਿਆ ਕਰਦਾ।
ਮੇਰੀ ਕੋ
ਇਹ ਸਿੱਧਾ ਕਹਿਣਾ
ਲੈ ਆ ਜਾ।
ਅਸਲੀ ਗੱਲ ਪਤਾ ਕਿਆ ਹੁੰਦੀ ਹੈ? ਜੇ ਗਾਣਾ ਤਾਂ ਗੁੜ ਬਣਿਆ, ਸਮਝ ਗਿਆ?
ਇਹ ਟੰਗੀ ਆ ਗੁੜ ਘਰ ਨੂੰ ਚੱਕ ਲੈਂਦੇ, ਸਵਾਹ ਉਰੇ ਰੱਖੀ ਵੀ ਅਗਲਾ ਥੈਲਾ ਖੋਲ ਕੇ ਦੇਖੀ ਜਾਵੇ ਵੀ ਪੱਤੇ ਨਹੀਂ ਆਈ ਹਲੇ, ਹੈ ਕਿ ਨਹੀਂ?
ਚੱਲ ਚੱਲ।
ਜੇ ਕਣ ਨਾ ਹੁੰਦਾ ਫਿਰ ਤਾਂ ਗੁੜ ਨਹੀਂ ਤਾਂ ਬਣਨਾ, ਸਮਝ ਗਿਆ? ਸੌਖੀ ਜੀ ਭਾਸ਼ਾ ਚ ਤੁਹਾਨੂੰ ਸਮਝਾ ਦਵਾਂ।
ਭਾਸ਼ਾ। ਇੱਕ ਬੰਦਾ ਹੋਰ ਆ ਗਿਆ ਬਾਈ, ਗਾਣ ਵਾਲਾ ਨਹੀਂ ਹੈਗਾ ਮਿੱਠੂ ਇਹ। ਅਸੀਂ ਪੰਜ ਸਾਲ ਵਾਲਾ ਪਹਿਲਾਂ ਭੁੱਲੇ ਨਹੀਂ ਤੇ ਇੱਕ ਹੋਰ ਮਿਲ ਗਿਆ ਸਾਨੂੰ ਹੁਣ।
ਪਤਾ ਨਹੀਂ ਬਾਈ।
ਖਾ ਖੂ ਕੇ ਕਰਨੀ ਹੈਗਾ।
ਬਸ ਹਾਂ, ਦੱਸ ਤਾਂ ਸਹੀ ਬਾਈ ਕਿਹੜਾ ਗਾਣਾ ਹੁੰਦਾ।
ਤਾਂ ਪਹਿਲਾਂ ਗਿੱਦੜ ਵਾਲਾ ਕੰਮ ਕਰਤਾ, ਗਿੱਦੜ ਦਾ ਰੂ ਖਾਣਾ ਹੈ ਨਾ।
ਤੁਸੀਂ ਵੀ ਆ ਪੁੱਛਦੇ ਵੀ ਕਾਣਾ ਹੈਗਾ, ਸਾਲਾ ਥੋੜੋ ਬਣ ਗਿਆ ਉਹ।
ਹਾਂ,
ਤੁਸੀਂ ਵੀ ਆ
ਹੁਣ ਤੂੰ
ਤੁਸੀਂ ਛੇੜਦੇ ਆ ਬੰਦੇ ਨੂੰ।
ਪੁੱਛਦੇ ਆ ਕਣ। ਹਾਂ,
ਰਿਪੀਟ।
ਰਿਪੀਟ ਨਹੀਂ ਹੋਣਾ, ਇੱਕੇ ਵਾਰੀ ਕਹਿਣਾ ਜੀ ਕਾ ਉਹ ਮੌਕਾ ਹੀ ਤਾਂ
ਹੈਲੋ, ਤੇ ਉਹ ਮੌਕਾ ਹੀ ਦਾ। ਪੂਰੀ ਹੈ ਇੱਥੇ ਕਨਾੜੀ ਦੇ ਮੇਰਾ। ਨਹੀਂ, ਗੱਲ
ਹੈਗੀ ਅੱਗ।
ਕਿਆ ਕਿਆ ਗੁੜ ਕੱਢਣਾ ਇਹਨਾਂ ਨੇ?
ਗੱਲ ਸੱਚੀ ਹੈ। ਹਾਂ ਹਾਂ, ਤੁਸੀਂ ਕਰ ਲੂਗੇ ਰੀਦਾ।
ਅਸੀਂ ਸਵੇਰੇ ਤਿੰਨ ਵਜੇ ਘਲਾੜੀ ਜੋੜੇ ਕਰਦੇ ਤੇ ਤੇ ਰਾਤ ਨੂੰ ਬਾਰਾਂ ਇੱਕ ਵਜੇ ਬੰਦ ਕਰੇ ਕਰਦੇ ਤੇ ਤਿੰਨ ਚਾਰ ਕੁਇੰਟਲ ਗੰਨਾ ਗੁੜ ਪਕਾ ਕੇ।
ਠੀਕ ਆ। ਹਾਂ,
ਆ ਤੁਸੀਂ ਸਾਲੀ ਇੱਕ ਦੋ ਤਿੰਨ ਡੰਗ ਮੈਂ ਮੁੱਕਦੇ ਦੀ ਯਾਰ ਨੂੰ ਕੋਈ ਨਹੀਂ ਕਿਸੇ ਟੱਕਰ ਮਿਲਦੀ। ਰੋਜ਼ ਇਹ ਸਮਾਨ ਲਵੇੜ ਕੇ ਬਹਿ ਜਾਂਦੇ ਆ।
ਹਾਂ, ਤੇ ਉਹ ਸਮਾਨ ਹੀ ਲਵੇੜਦੇ ਬਸ।
ਸਮਾਨ ਲਵੇੜਦੇ, ਹੋਰ ਕਿਆ?
ਹਾਂ, ਪੰਮੇਰਾ ਨੇ ਕਿੱਥੇ ਰੀਸਾਂ ਕਰਨੀ ਐ।
ਰਾਤ ਹੋਈ ਜਾਣਾ ਇਹਨਾਂ ਦਾ ਘੰਟਾ, ਫਿਰ ਘਲਾੜੀ ਤੋਂ ਹੋਈ ਜਾਣੀ।
ਪੰਮੇਰਾ ਦਾ ਕਣੇ ਨਹੀਂ ਲੱਭਦਾ।
ਬਾਈ ਸਾਡੇ ਸਾਡੇ ਗੰਨੇ 'ਚ ਕਣੇ ਨਹੀਂ ਆ।
ਕਣੇ ਖੋ ਗਿਆ, ਕਣੇ ਖੋ ਗਿਆ ਨਾ ਇੱਧਰ।
ਸਾਡਾ ਨਹੀਂ, ਇਹਨੂੰ ਪਤਾ ਹੀ ਨਹੀਂ ਵੀ ਕਣ ਕਿਆ ਹੁੰਦਾ।
ਹਾਂ, ਲੈ ਇੱਧਰ ਤੇਰੇ ਕੋਲ ਸੱਟ ਲੱਗ ਰਹੇ ਆ।
ਇਹ ਕਹਿੰਦਾ ਮੈਂ ਦੋ ਕੁਆਂਟਲ ਗੁੜ ਕੱਢ ਦਿੰਦਾ ਤਾ।
ਅਹ ਗਾਣ ਦਾ ਪਤਾ ਨਹੀਂ ਹੈ।
ਕਣ ਦਾ ਪਤਾ ਨਹੀਂ ਕਿਆ ਹੁੰਦਾ।
ਹੈਲੋ, ਆ ਪੈਰ ਲੱਗਦਾ ਆ ਕਿਆ।
ਉਹ ਅਲਦ ਗਿਆ।
ਇਹ ਗੱਲ ਦੀ ਗੱਲ ਚਾਰਜ ਆ।
ਦਵਾਈ ਤਾਂ ਲਵਾਣੀ ਪਰ ਉਹਨੇ।
ਆ ਨਾ ਆਟ ਬੰਦੇ ਬਹੁਤ ਵੜ ਰਹੇ ਆ ਕੇ ਕਰਦਾ।
ਹੈਲੋ, ਇਹਨੂੰ ਕਹਿੰਦਾ
ਇਹਦਾ ਵਾਇਰਲੈਸ ਤੇ ਲੱਗਦਾ।
ਕੇਵਲ ਜੋੜੀ ਆ।
ਅਰੇ ਜੁੜਦਾ ਬਾਈ, ਕਾਣ ਨਹੀਂ ਹੈਗਾ।
ਕੋਈ ਕੱਚੀ ਬਾਤ ਚਲਾਤੀ ਅਸਲ ਵਿੱਚ ਪੰਮੇ ਨੇ।
ਹਾਂ, ਇਹ ਕਹਿੰਦਾ ਆਪਣੀ ਵਧੀਆ ਬਣਾਉਂਗਾ।
ਲੈ ਮੈਂ ਕਿਹਾ ਮਿੱਠੂ, ਮੈਂ ਦੇਖ ਲੈ ਹੈ।
ਆ ਗਿਆ।
ਆ ਬਣਿਆ ਹੋਇਆ ਹੈਗਾ ਹੁਣ, ਹੋਰ
ਦੇਖਣੀ ਜੇ ਉਹ
ਇਹ ਵੀ ਹੁਣ ਫੌੜੀ ਮਾਰਦੇ ਪਏ ਨਹੀਂ, ਚੱਕ ਲਿਓ।
ਜੇ ਵਧੀਆ
ਜਾਨੂੰ ਚੱਕ ਮੈਂ ਦੱਲ ਦਿਓ ਇਹਨੂੰ, ਮੇਰੇ ਨੂੰ ਭੇਜ ਦਿਓ।
ਉਹ ਵਧੀਆ ਉਹ ਬਤਾ ਦੇਣੀ ਆ।
ਹਾਂ, ਇਹਦੀ ਸਾਰੀ ਸਾਰੀ ਰੁੜੀ ਹੋ ਜਾਵੇ ਤੇ ਆਓ ਪੁੰਜੇ ਕਦੇ ਆਓ ਪੁੰਜੇ।
ਹੁਣ ਤਾਂ ਸ਼ੱਕਰ ਬਣੀ ਵੀ ਹੁੰਦੀ, ਪੱਤ ਨਰਮ ਤਾਰਤੀ ਤੁਸੀਂ।
ਹਾਂ, ਲੈ ਆ ਦੇਖ ਲੈ, ਮਸ਼ੀਨ ਬੋਲਦੀ, ਚੈੱਕ ਕਰਕੇ ਸੈਂਪਲ।
ਉਹ ਉਹਨੇ ਰੋੜੀ ਬਣਾਈ ਨੂੰ ਦੇ ਦਿੱਤੇ, ਉਹ ਕਹਿੰਦਾ ਬਾ ਠੀਕ ਆ।
ਰੋੜੀ ਮਿੱਟੀ ਲਾ ਕੇ ਰੋੜੀ ਬਣਾਉਂਦੇ ਆ ਉਹ। ਮਿੱਟੀ ਲਾਈ ਥੱਲੇ ਰੋੜੀ ਬਣਾ, ਇੱਕ ਨਾ ਬਣਾਓ ਰੋੜੀ ਉਹਦੀ ਇਹ ਲੱਗਦਾ ਪਤਾ।
ਇੱਕ ਨਹੀਂ ਬਣਾਈ ਆ।
ਨਹੀਂ ਬਣਾਈ, ਉਹਨੂੰ ਪੁੱਛ ਮਿੱਟੀ ਲਾਈ ਫਿਰ।
ਲੈ।
ਇਹਨੇ ਮਿੱਟੀ ਲਾਈ ਹੋਣੀ।
ਲੈ ਦਰਬਾਰ ਹੀ ਨਹੀਂ ਆਉਣ ਦਿੰਦਾ।
ਇਹ ਨਹੀਂ ਥੋੜਾ ਘਰ ਨੂੰ ਗੁੜ ਜਾਣ ਦਿੰਦਾ।
ਇਹ ਸਾਡੀ ਘਲਾੜੀ ਬੰਦ ਕਰਾਉਂਗਾ ਜਿਹੜੇ ਹਾਲਾਤ ਕਰਦਾ।
ਦੁਬਾਰਾ ਪਾ ਲਓ, ਅੱਧੀ ਅੱਧੀ ਵੰਡ ਲਿਓ ਹੁਣ, ਸਿੱਟੋ ਦੱਸ ਮੈਨੂੰ।
ਹੁਣ ਕੇ ਵਿਗੜ ਗਿਆ, ਹੁਣ ਦੁਬਾਰਾ ਪਕਾ ਲੈਂਦੇ ਇਹਨੂੰ ਪਾ ਕੇ।
ਦੱਸ ਪਕਾ ਦਈਏ।
ਡਬਲ ਪੱਤ ਹੋ ਜਾਣੀ। ਉਧਰ ਪੱਤ ਕੱਢੀ ਇੱਕ ਅੱਧੀ ਚੱਕ ਨੂੰ ਲੱਗ ਗਈ।
ਇਹ ਪਹਿਲੀ ਬੱਤ ਸੀ।
ਹੈ।
ਪਹਿਲੀ ਬੱਤ।
ਉਹ ਫਿਰ ਦੋ ਤਿੰਨ ਦਾ ਪੱਤਾ ਕੱਢਣ, ਦੋ ਤਿੰਨ।
ਗੰਨਾ ਵੀ ਚਾਹੀਦਾ।
ਗੰਨਾ ਵੀ ਚਾਹੀਦਾ ਆ ਵੀ।
ਪਿੰਡ ਦੇ ਨਾਲ ਘਲਾੜੀ ਹੋਏ ਤਾਂ ਦੋ ਦਿਨ ਪੱਤਾ
ਉਹ ਆ ਵੀ ਪਾਣੀ ਵਾਲਾ ਗੰਨਾ ਦਾ ਡਰਦੇ ਵੱਢ ਕੇ ਲਿਆਈ ਅੱਜ। ਜੇ ਹੁਣ ਲੋਟ ਆ ਗਿਆ ਤਾਂ ਪਰਸੋਂ ਨੂੰ ਦੇਖੀ ਸਵੇਰ ਤੇ ਲੈ ਕੇ ਸ਼ਾਮ ਤੱਕ ਚੱਲੂ ਫਿਰ।
ਬਸ ਠੀਕ ਹੈ, ਤੁਸੀਂ ਮੈਨੂੰ ਨਹੀਂ ਫੀਲ ਕਰੂਗੇ।
ਇੱਕ ਪੰਗਾ ਝੋਕੇ ਦਾ ਪੈਂਦਾ ਤਾਂ ਆ ਤੇਰੇ ਤੇ ਅੱਜ ਬੇਪੱਤੀ ਚੱਕ ਕੇ ਲਿਆਏ।
ਬਾਪੂ ਲਾ।
ਉਹ ਪੱਤੀ ਤੋਂ ਗਿੱਲੀ ਰੱਖੀ ਬੈਠਾ।
ਉਹ ਪੱਤੀ ਚੱਕ ਕੇ ਲਿਆਏ ਤੇਰੇ ਖੇਤ ਚੋਂ, ਫੇਰ ਉਹ ਵੀ ਗਿੱਲੀ ਆ।
ਬਾਪੂ ਬੈਠਾ ਉਧਰ ਲਾ ਰੱਖੋ ਉਹਨੂੰ।
ਲੈ ਲਾ ਬਾਪੂ ਦਾਦਾ ਬਾਈ ਤੈਨੂੰ।
ਚਾਰ ਸਾਲ ਬੜਾ ਪੇਪੇ।
ਹੈ ਐਂ ਵੀ ਦੱਸਦੇ ਕਿ ਚੱਕ ਕੇ ਤੈਨੂੰ ਮੈਂ ਲੈ- ਉਹ ਖੜ ਜਾ, ਇਹਨੂੰ ਐਂ ਵੀ ਦੱਸ ਕੇ ਤੈਨੂੰ ਸਕੂਲ ਤੋਂ ਚੱਕ ਕੇ ਮੈਂ ਲੈ ਜਾਇਆ ਕਰਦਾ ਤਾ, ਦੱਸ ਇਹਨੂੰ।
ਇਹਦਾ ਬਾਪ ਤਾਂ ਮਾਸਟਰ ਲੱਗ ਗਿਆ ਮੈਨੂੰ ਪੜਾਇਆ। ਉਹ ਹੋ ਜਾ ਮੈਂ।
ਤੇਰੇ ਨਾਲ ਹੀ ਦਸ ਬੋਲ ਲੜ ਪਏ।
ਇੱਕ ਵਾਰੀ
ਇਹਦਾ ਉਹ ਮਾਸਟਰ ਲੱਗ ਗਿਆ ਤਾਂ ਦੱਸ ਮੈਨੂੰ ਭਾਈ, ਆਹ ਝੋਕਾ ਲਾਉਂਦਾ ਬੈਠਾ।
ਲੈ ਕੇ ਤਾਂ ਜਾਂਦਾ ਤਾ ਤੈਨੂੰ।
ਹੁਣ ਤਾਂ ਤੇਰੀ ਕਿਸਮਤ ਤੇ ਨਾ ਪੜਿਆ।
ਪੜਿਆ ਹੋਇਆ ਕਿੰਨੀਆਂ ਪੜਿਆ ਮਲਕੀਤ?
ਮੈਂ ਤਿੰਨ ਫੇਲ ਹੈ।
ਚਾਰ।
ਉਹ ਨਹੀਂ, ਤਿੰਨ ਫੇਲ ਹੈ। ਨਾ ਨਾ ਨਾ, ਚੌਥੀ
ਫਿਰ ਤਾਂ ਉਹ ਬਾਲੂ ਆਪਾਂ ਨੂੰ ਇਕੱਠਿਆਂ ਨੂੰ ਕੱਢਿਆ ਤਾਂ ਉਹ ਕੰਮ
ਯਾਰ ਮਾਸਟਰ ਕੁੱਟਦੇ ਤੇ ਜ਼ਿਆਦਾ ਬਾ ਕਿਸੇ ਦਾ ਢਿੱਡ ਦੁਖਣ ਲੱਗ ਜਾਣਾ, ਕਿਸੇ ਨੂੰ ਕੋਹ ਕਿਸੇ ਨੂੰ ਕੋਹ।
ਸਾਹਮਣੇ ਮੁਕਾਬਲਾ ਹੋਣਾ ਫੇਰ ਪਤਾ ਲੱਗਣਾ ਪੜੇ ਲਿਖੇ।
ਜਦ ਬਹਿ ਛਿੜਨੀ ਆ ਦਵੱਲੇ ਦੇ।
ਹੁਣ ਤੇ ਤੇ ਸਰਟੀਫਿਕੇਟ ਦੇਖਣਾ ਉਹਨੇ ਬਹਿਣਾ ਤਾਂ ਥੱਲੇ ਕਰਕੇ ਤਾਂ ਕਰੂੰਗਾ।
ਜਦ ਉਹਨੂੰ ਪਤਾ ਨਹੀਂ ਤਾਂ ਜਦ ਵੋਟਾਂ ਲੈਣਾ।
ਹੂੰ।
ਸਾਡੇ ਪਿੰਡ ਬਹੁਤ ਕਰਾਂਡਾ ਤੇ ਸਾਡੇ ਪਿੰਡ ਆਉਣਾ ਉਹਨੇ।
ਮਿੱਠੂ ਉਧਰ ਵੀ ਨਿਗਾਹ ਰੱਖੀ ਮੈਲ ਦੀ, ਕਿਆ ਪਤਾ ਇਹਨੇ ਘੜੀ ਚ ਲਿਆ ਦੇਣੀ।
ਲਿਆ ਦੇਣੀ।
ਤੇਜ਼ ਬਹੁਤ ਆ ਇਹ।
ਦੋ ਕਿਲੋ ਵਧੂਗਾ ਹੀ।
ਹੈ ਕਿ ਨਹੀਂ? ਇਹ ਨਾ ਹੋ ਗਿਆ, ਮੈਂ ਕਾਲੀ ਹੋ ਜੂ ਤਾਂ ਗਿਆ।
ਮੈਲ ਵਿੱਚੇ ਰਲਾ ਦਿੰਦੇ ਤਾਂ ਕਿ ਉਹ ਕਾਲਾ ਹੀ ਬਣ ਜੂ, ਜੁੜਤਾ ਜਾਣਾ ਹੀ। ਇਹ ਨਹੀਂ ਬਾਈ ਵਾਰੀ ਆਉਣ ਦਿੰਦਾ ਅੱਜ। ਗੁੜ ਖਾ ਕੇ, ਬਿਨਾਂ ਕੰਨ ਵਾਲਾ ਗੁੜ ਖਾ ਕੇ ਤੇਜ਼ ਹੋ ਗਿਆ ਇਹ।
ਬਸ ਤਾਂ ਹੀ ਤੇਜ਼ ਹੋ ਗਿਆ ਨਾ।
ਤੇ ਪਿੱਛੇ ਨਹੀਂ ਖਾ ਕੇ ਆਇਆ ਕੁਛ।
ਤੁਸੀਂ ਕਿਹੜਾ ਮੈਨੂੰ ਪੁੱਛ ਕੇ ਕਹਿੰਦੇ ਕਾਣ ਹੈਗਾ ਥੋੜਾ ਤੇ ਕਾਣ ਤੇ ਬਗੈਰੇ ਚੱਕ ਮਾ ਗਿਆ।
ਫਿਰ ਪਹਿਲਾਂ ਇਹਨੇ ਪਹਿਲਾਂ ਕਦੇ ਕਿਹਾ ਵੀ ਹੈ ਨਹੀਂ ਉਧਰਲੀ ਧਰਤੀ ਜ਼ਿਆਦਾ ਪਰਖਾਲੀ ਕੀ ਨਹੀਂ ਦੇਖ ਲਾ।
ਬਸ ਭੁੱਲ
ਤਾਈ ਮੈਂ ਕਿਹਾ ਥੋੜੀ ਫੇਰ ਦਾ ਥੋੜੇ ਨਾਨਕੇ ਆ ਉੱਧਰ ਤਾਂ ਗਿਆ ਤੁਹਾਨੂੰ।
ਦੀਵੇ ਥੱਲੇ ਹਨੇਰਾ ਪੰਮੇ
ਕਰਦਾ ਬੇਤੀ ਲੰਕਾ ਢਾਵੇ ਹੈ।
ਲੰਕਾ ਸਾਰੀ ਉਤਾਰ ਦੇਣੀ ਨੇ, ਜੇ ਅੱਧੀ ਵਾਰੀ ਹੋਰ ਬਣਾ ਲਿਆ।
ਰਾਮ ਪੰਜ ਮਿੰਟ ਪਾਣੀ ਪੀ ਜਾਈ।
ਤੁਹਾਡਾ ਵੀਹ ਰੁਪਏ ਨੂੰ ਵੀ ਨੀ ਗੁੜ ਦੇ, ਕਿਸੇ ਨੇ ਵੀਹ ਰੁਪਏ ਨੂੰ ਵੀ ਨੀ ਗੁੜ ਦੇਣਾ ਤੁਹਾਡਾ।
ਮਿੱਠਾ ਤਾਂ ਖਾ ਲਿਆ ਇਹਨੇ, ਚਾਹ ਬਣਾਉਣ ਦੀ ਲੋੜ ਹੀ ਨਹੀਂ ਹੈਗੀ, ਪੰਜ ਮਿੰਟ ਪਾਣੀ ਪੀ ਜਾਈ।
ਇਹਨਾਂ ਨੇ ਕਿਹੜੇ ਵੇਚਣਾ, ਜੇ ਵੇਚਣਾ ਫਿਰ ਤਾਂ ਹੁਣੇ ਵੀ ਨਹੀਂ ਹੋ ਜਾਣੇ ਜਿੱਥੇ ਵੇਚਦੇ ਆ।
ਵੇਚਣਾ ਕਾਹਤੇ ਨਹੀਂ? ਲੈ ਆਹ ਬਾਈਆਂ ਨੂੰ ਪੁੱਛ ਲੈ
ਤੂੰ ਮਾਰਕੀਟ ਖਰਾਬ ਕਰੀ ਜਾਂਦਾ ਪਹਿਲੇ।
ਮਾਰਕੀਟ ਤਾਂ ਖਰਾਬ ਕਰਨ ਲੱਗਿਆ ਵਾ ਤੂੰ ਸਾਡੀ।
ਪਹਿਲਾਂ ਮਾਰਕੀਟ ਮੈਂ ਬਣਾ ਦਿੰਦਾ ਭਾਈ, ਬਹੁਤ ਕਾਣਾ
ਮਾਰਕੀਟ ਦਾ ਲੈ ਲੈ
ਮਾਲ ਵਾਂਧੂ ਰੱਖ ਕੇ ਨਾ ਵੀ ਇਹਦਾ ਡੇਢ ਸੌ ਵਾਲਾ।
ਨਹੀਂ ਵੇਚਣ ਵਾਲੇ ਬਣੋ।
ਤੈਂ ਤਾਂ ਸ਼ੇਅਰ ਮਾਰਕੀਟ ਵਾਂਗੂ ਜਮੇ ਡਾਊਨ ਕਰਤਾ।
ਠੀਕ ਹੈ ਤੇ ਹਾਂ,
ਜੇ ਉਹਨੂੰ ਕਹਾ ਕਹਣਾ ਤਾਂ ਵੀ ਨਹੀਂ ਆਉਣਾ।
ਜੇ ਹੁਣ ਜ਼ਿਆਦਾ ਮਾਰਕੀਟ ਬਣਾਉਣੀ, ਚਾਹ ਬਣਾ ਕੇ ਲਿਆਓ ਤੁਸੀਂ ਸਾਨੂੰ, ਗਲਾਸ ਗਲਾਸ ਪਿਲਾਓ। ਹੁਣ
ਹਾਂ, ਨਾਲ ਪੂਰੀ ਧਰ ਲੈਂਦੇ
ਲੈ ਭਾਈ
ਪੂਰੀ ਧਰ ਲਓ, ਪੂਰੀ ਧਰ ਲਓ,
ਨਾਲ ਪਤਾ ਲੱਗ ਜੂ।
ਉਹ ਪਿੱਛੇ ਅੱਗੇ ਪਿੱਛੇ ਧਰੇ ਕਰਦੇ ਤੇ ਡੋਲੀ, ਹੁਣ ਤਾਂ ਰਾਤ ਉਤਲੇ ਪਰ ਤਾਂ ਗਿਆ ਹੋ ਗਿਆ।
ਲਾਓ ਫਿਰ ਹੁਣ ਧਰ ਲਓ ਤੁਸੀਂ। ਕਾਹਦੇ ਧਰੀ ਆ? ਤੁਹਾਡਾ ਤੁਹਾਡਾ ਨਹੀਂ ਨਾ ਹੈਗਾ, ਤੁਹਾਡੇ ਗੰਨੇ ਦਾ ਦੋ ਪੱਤ, ਦੋ ਇੱਕ ਪੱਤ ਦੇ ਲਿਆਉਂਦੇ ਤੁਸੀਂ, ਇੰਨੇ ਟਾਈਮ ਚਾਹ ਨੂੰ ਅੱਜ ਕਰਦਾ।
ਲੋੜੇ ਨਹੀਂ ਹੁਣ ਮਹੀਨੇ ਖਾਤਰ ਹੋਟਲ ਖੋਲ ਦੋ। ਪਹਿਲਾਂ ਦਿਨ ਚਾਹ ਬਣਾਤੀ, ਫਿਰ ਗੁੜ ਖਲਾਤਾ, ਮੁੜ ਕਿਸੇ ਨੂੰ ਬਿਠਾ ਦੋ ਖੋਲ ਕੇ।
ਇਹ ਵੀ ਗੱਲਾਂ ਪੂਰੀਆਂ ਛੱਡਦਾ।
ਮੈਂ ਇਹ ਗੁੜ ਕੇ ਤੇ ਰਹਿਣਾ ਹੈ, ਇਹਦਾ ਤਾਂ ਗੁੜ ਖੜਦਾ ਹੀ ਨਹੀਂ ਬਾਈ, ਐ ਬੈਣੀ ਦਾ ਕੜਾਹੇ ਵਾਲਾ ਇਹਦੇ ਕਿਹੜੇ ਕੱਚਾ ਰਸ ਰਲਣਾ ਹੈ।
ਹੂੰ ਕੱਚਾ ਨਹੀਂ ਕਰਦਾ।
ਜਿਹੜਾ ਆਉਣਾ ਇਹਦਾ ਪੱਕਿਆ ਵੀ ਆਉਣਾ ਇਹਨੇ।
ਹੂੰ
ਉਹ ਵੀ ਇਹਨੂੰ ਇੱਕ ਵਾਰ ਪਿੱਛੋਂ ਵੱਜਿਆ ਸੀ ਲੋੜ
ਹਾਂਜੀ।
ਆ ਗਈ, ਇਹ ਵੀ ਨੰਬਰ ਲੱਗ ਗਿਆ ਤੇ ਕਾਲੀ ਬਣਾਤੀ ਅਸੀਂ
ਕਾਲੀ ਕਿੱਥੇ ਆ?
ਬਾਈ ਨੇ ਜ਼ਿਆਦਾ ਉਹ ਕਰਕੇ ਮੈਲ ਨਹੀਂ ਚੱਕੀ ਹਨਾ ਮਿੱਠੂ, ਹਨਾ
ਉਹ ਨਹੀਂ
ਹਾਂ,
ਮੈਲ ਨਹੀਂ ਚੱਕੀ ਉਹਨੇ।
ਇਹਨੇ
ਇਹ ਮੈਂ ਲਾਣਾ ਦੀ ਗਲਤੀ ਆ।
ਇਹ ਦੋ ਬੰਦੇ ਨੇ ਮੈਲ ਚੱਕੀ ਹੈਗੇ।
ਨਾਲੇ ਪਹਿਲਾਂ ਰਲਾਤੀ, ਇਹਦੇ ਵੀ ਤਾਂ ਰਲੀ ਵੀ ਨਹੀਂ।
ਨਾ ਨਾ ਠੀਕ ਆ, ਕਣ ਕਣ ਪੂਰੇ ਹੋਣੇ ਚਾਹੀਦੇ ਬਸ।
ਬੱਤ ਬੱਤ ਵੀ ਬੜੀ ਹੈ ਉਹਦੇ ਨਾਲ।
ਬੱਸ ਬੜੀ ਆਹ ਪੰਜ ਭਰੀਆਂ ਦੀ ਬੱਸ ਚਾਹੀਦੀ
ਕਿਆ
ਹੂੰ ਹਾਂ,
ਨਹੀਂ, ਸੱਤ।
ਕੈ ਦੀਆਂ
ਸੱਤ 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 ਦੀ
ਸੱਤ ਦੀ ਛੇ, ਹਾਂ ਸੱਤ ਦੀ,
ਆ ਕੈ ਦੀਆਂ ਛੇ ਦੀਆਂ ਚਾਹੀਦੀ ਬੜੀ
ਉਦਣ ਸੱਤ ਦੀਆਂ ਦੀ
ਇਹ ਬੜੀ।
ਉਹਦੇ ਨਾਲ ਅੱਠ ਦੀਆਂ। ਚਲ ਐਂ ਤੇ ਸਾਡੀ ਘੜੀਆਂ ਵੀ ਦੀਆਂ।
ਮੋਦੀ ਕੇ ਚਾਹੀਦੀ।
ਹੂੰ ਸੱਤ ਭਰੀਆਂ ਇਹਨਾਂ ਦੀਆਂ।
ਬਸ ਤਿਆਰੀ ਆ।
ਆ ਜਾ ਆ ਜਾ। ਹੈਂ?
ਅਰੇ ਟਾਈਮ ਲੱਗ ਜਾਣਾ ਪੰਜ ਦਸ ਮਿੰਟ।
ਹਾਂ,
ਕੱਪੜੇ ਚੇਂਜ ਕਰਿਆ ਉਹ ਇਹਨੇ।
ਉੱਪਰ ਤੱਕ ਬਸ।
ਆਈ।
ਇਹ ਪਿਓਰ ਹੈ, ਆਪੇ ਕੁਦਰਤੀ।
ਕੁਦਰਤੀ ਹੈ,
ਆਪਣੇ ਆਪ ਹੀ ਬਣੀ।
ਵਧੀਆ ਬਣਾਇਆ ਗਿਆ ਉਹਦੇ ਜਗ੍ਹਾ ਉਹ ਤਾਂ ਗੰਨਾ ਦਾ ਕੁਦਰਤੀ ਤਾਂ ਇਹ ਤੁਸੀਂ ਬਣਾਇਆ ਅੱਗ ਲਾ ਲਾ।
ਗੰਨਾ ਤੇ ਕੁਦਰਤੀ ਨਹੀਂ ਹੁਣ ਤਾਂ ਬੰਦਾ ਹੋਰ ਆ ਗਿਆ।
ਉਹ ਫੇਰ ਆ ਗਿਆ। ਫੋਨਾਂ ਕਣ ਚੈੱਕ ਕਰੀ।
ਉਹ ਆਈ ਦੀ ਆ, ਕੱਢ ਚੈੱਕ ਕਰ।
ਮਿੱਠੂ ਸਾਈਡ ਪਰ ਹੋ ਜਮੇ ਸਾਈਡ ਬਾਈ ਦੇ ਕੋਲ ਖੜ।
ਯਾਰ ਫੌੜੀ
ਕਾਲੇ ਨੂੰ ਕਾਲੇ ਤੂੰ ਆ ਯਾਰ, ਕਾਲੇ ਨੂੰ ਫੌੜੀ ਦੇ ਫੌੜੀ ਦੇ
ਕਾਲੇ ਨੂੰ ਫੜਾ ਦੇ ਯਾਰ।
ਹਾਏ ਹਾਏ
ਥੋੜਾ ਗੁੜ ਦਾ ਲੱਗਦਾ ਭੋਲੂ।
ਯਾਰ ਕਰ ਕੇ ਜਾਇਆ ਕਰ ਇਹਨੂੰ ਉਧਰ।
ਬੋਲਦੇ ਕਹਦੇ ਨਹੀਂ ਗੁੜ ਕਾਲਾ ਲੱਗਦਾ।
ਕਾਲਾ ਇਹ ਪਹਿਲਾਂ ਨਾਲੋਂ ਫਰਕ ਪੈ ਗਿਆ ਥੋੜਾ ਜਿਹਾ।
ਕਾਲਾ ਹੀ ਹੈ ਗੁੜ।
ਕਾਹਤੇ ਪੈ ਗਿਆ?
ਉਹ ਗੰਨਾ ਹੋਰ ਤੇ ਗੰਨਾ ਹੋਰ ਆ।
ਅੱਛਾ।
ਉਹ ਇਹਦਾ ਗੰਨਾ ਤਾਂ ਭੋਲੂ ਬਾਈ ਦਾ।
ਹੂੰ।
ਇਹ ਤੇਰਾ ਹੋਣਾ।
ਇਹ ਪਾਣੀ ਵਾਲਾ ਤਾਂ ਉਹ ਕਰ
ਇਹਨੂੰ ਪਾਣੀ ਲਾਇਆ ਵਾ।
ਆਹ ਸਾਰੇ ਵੈਰਾਈਟੀ ਚੈੱਕ ਕਰਦੇ ਭਾਈ ਕੀ ਕੀ ਦੀ ਆ ਗੁੜ ਦੀਆਂ ਹੁਣ ਇਹ।
ਬਾਇਰ
ਇੱਕ ਵਾਰ ਹੋਰ ਪਾਣੀ
ਪੰਮੇ ਮੱਥਾ ਟੇਕਿਆ ਪਿਆ।
ਮੈਂ ਬਾਤ ਹੋਰ ਪਾਣੀ
ਇਹਦਾ ਉੱਤੇ ਟੇਕ ਲਿਆ।
ਕੀ ਕਰਨਾ?
ਖਾ ਕੇ ਦੇਖ ਲੈ ਲਾਲਾ।
ਲਾਲਾ।
ਲਾਲਾ ਤਾਂ ਉੱਥੇ ਆ।
ਉਹ ਗਿਰ ਚੱਲਿਆ, ਉਹ ਦੇਖ।
ਉਹ ਦੇਖ ਲਾਲਾ, ਮੇਨ ਲਾਲਾ।
ਉਹ ਦੇਖ, ਉਹਦੇ ਮੇਰੇ ਗਿਰ ਚੱਲਿਆ।
ਨਾਲੇ ਲਾਲਾ ਕਹੀ ਜਾਂਦਾ, ਨਾਲੇ
ਖਾਣਾ
ਇਹ ਗਿਰ ਗਿਆ।
ਜੁਮੜ ਜਾਂਦਾ।
ਗਿਰ ਗਿਆ।
ਗਿਰ ਜਾਣਾ।
ਗਿਰਦੇ ਹੁਣ।
ਇਹ ਇਹ
ਗਿਰਨ ਕਾਹਦੇ ਦੇਣਾ?
ਜਿਹੜਾ
ਉਹੀ ਨਾ ਇੱਧਰ।
ਕਿਆ ਕਰਾਂ ਹੁਣ, ਜਦ ਝੋਕ ਲਾਉਣ ਲੱਗਿਆ ਉਹਦਾ ਕਿਆ ਕਰਦਾ ਹੁਣ, ਫੜਨਾ ਹੀ ਆ।
ਤੇ ਇੱਧਰ ਹੋ ਜਾ ਸੇਕ ਤੇ।
ਇੰਨਾ ਦਾ ਪੈਂਟਰ ਨਹੀਂ ਲਿਬੜਦਾ ਜਿਹੜਾ ਤੂੰ ਲਿਬੜਦਾ। ਇਹਦਾ ਦਸ ਕੋਠੇ ਨਾਲ ਕਰ ਦਿੰਦਾ ਇਹ ਕੱਪੜਿਆਂ ਨਾਲ।
ਕਾਲ
ਠੀਕ ਤਾਂ ਤੂੰ ਹਾਲ ਬਾਬਾ ਜੀ ਦਾ।
ਕਾਲ ਤੇ ਹਾਂ, ਕਢਾੜੀ ਵਿੱਚ ਤਾਂ ਬੰਦਾ ਕਾਲਾ ਹੀ
ਹਾਂ, ਇਹਦਾ ਗੱਲ। ਇਹਨੂੰ ਤੇ ਕਿਆ ਪਤਾ ਕੰਮ ਕਰਿਆ ਹੋਵੇ ਤਾਂ ਸਾਨੂੰ ਪਤਾ ਅਸੀਂ ਤਾਂ ਸਾਡੀ ਪਹਿਲਾਂ ਆਪਣੀ।
ਓਏ ਹੁਣ ਸਾਰੇ ਸਾਡੇ ਬੜੇ ਨੂੰ ਪਤਾ ਹੀ ਆ ਹੁਣ
ਬੜਾ ਤੇ ਦਸ ਸਾਲ ਬੜਾ ਹੈ।
ਮੈਂ ਇਹ ਬੜਾ ਬੱਤ ਕਰ ਮੈਨੂੰ ਕਹਿ ਦੂੰਗਾ ਉੱਤੇ ਕੋਈ ਬੜਾ ਆ ਬਾਈ, ਦੱਸ ਦਿਓ ਕਮੈਂਟਾਂ 'ਚ ਮੈਂ ਬੜਾ ਹੀ ਤੇ।
ਕਮੈਂਟਾਂ 'ਚ।
ਹਾਂ ਮੈਂ ਠੀਕ ਹੈ, ਮੈਂ ਇਹ ਬੜਾ ਦੇਖੋ।
ਬਾਈ ਆਨਲਾਈਨ ਹੀ ਚੱਲਦਾ ਕੰਮ।
ਹੈ ਨਾ ਇਹਦੇ ਨਾਲ।
ਕਮੈਂਟਾਂ ਸੁਣਨੀਆਂ, ਅਸੀਂ ਜੋ ਮਰਜ਼ੀ ਬੋਲੀ ਜਾਈਏ। ਅਸੀਂ ਕਹਿ ਦਈਏ ਬੜਾ, ਸਾਡੀ ਸੁਣਨੀ ਉਹਨੇ ਕਿ ਕਮੈਂਟਾਂ ਮੈਂ ਕਹਿਤਾ ਵੀ ਤੂੰ ਬੜਾ ਇਹਦੇ ਮੰਨ ਲੈਣੀ।
ਯਾਰ ਦੇਖ ਨੂੰ ਦੇਖ ਲੈ ਭਾਈ, ਨੂੰ ਦੇਖ ਦੇਖ ਕੇ ਦੱਸ ਦੇ ਮੇਰੇ ਤੇ ਕਿੰਨੇ ਸਾਲ ਬੜਾ ਹੋਊਗਾ ਬੰਦਾ।
ਕਲਪ ਗਲਪ ਲਾਉਂਦਾ ਹੁਣ।
ਅੱਠ ਦਸ ਸਾਲ ਬੜਾ ਹੋਊਗਾ, ਮੈਂ ਦੇਖੀ ਵੀ ਨਹੀਂ ਕਦੇ।
ਗੱਲ ਨਹੀਂ
ਸਾਲ ਬੜਾ ਹੋਊਗਾ ਹੈ, ਅੱਠ ਦਸ ਸਾਲ ਬੜਾ
ਬੜਾ ਹੋਊਗਾ ਮੈਂ ਕਾਲੇ ਹੋਊਗਾ ਫੇਰ
ਹੋਊਗਾ।
ਕੌਣ?
ਇਹ ਭੋਲੂ।
ਇਕੱਠੇ ਪੜੇ ਦੋਹੇ।
ਪਿਆ ਬੜਾ ਹੋਵੇ, ਬੜਿਆ ਹੋਵੇ।
ਬੜਾ ਹੈ।
ਉਹ ਇਕੱਠੇ ਪੜੇ ਨੂੰ ਕਿਤੇ ਉਹ ਆ।
ਕਿਆ ਪਤਾ ਲੱਗੇ ਹੀ ਦਸ ਸਾਲ ਬਾਅਦ ਆ ਕਿ।
ਇਹ ਪੱਤਾ ਛੋਟੀਆਂ ਲਿਆਉਂਦੇ ਆ, ਪਤਾ ਨਹੀਂ ਜੱਕੇ ਛੋਟਾ ਹੈ।
ਆਹ ਸੋਹਣੀ ਆ ਬਾਤ ਪਹਿਲਾਂ ਪਹਿਲਾਂ ਛੋਟੀ ਸੀ, ਆਹ ਤਾਂ ਬਥੇਰੀ ਬੜੀ ਆ।
ਪਤਾ ਨਹੀਂ ਸਾਲਾ ਕਿਉਂ ਰੱਖਣਾ ਕਾਹਤੇ ਬਣ ਗਿਆ।
ਹਾਂ, ਠੀਕ ਹੋ ਜਾਣਾ ਚਿੱਟਾ ਇਹਨੇ।
ਉਹ ਤਾਂ ਜਾਣਾ ਚਿੱਟਾ ਨਾਲ ਇਹਨੇ ਸਾਫ਼ ਹੋ ਜਾਣਾ, ਪਰ ਉਹ ਗੱਲ ਕਰਦਾ।
ਠੀਕ ਹੈ, ਜੋ ਹੈਗਾ ਵਧੀਆ।
ਉਹ ਜੁੜਨਾ ਚਾਹੀਦਾ।
ਜੁੜ ਤਾਂ ਜਾਣਾ, ਉਹ ਤੇ ਜੁੜਨੇ ਦੀ ਨਹੀਂ ਗੱਲ ਹੁਣ ਤਾਂ।
ਲਓ ਬਈ, ਨਿਬੜ ਗਿਆ ਘਲਾੜੀ ਦਾ ਹੈ। ਸਮਾਨ ਸਾਰਾ ਰੱਖ ਕੇ ਬਾਕੀ ਆਪਣਾ ਘਰ ਨੂੰ ਚੱਕ ਲਿਆ। ਹੁਣ ਜਿਹੜੀ ਪੱਤੀ ਆ ਇਹਦਾ ਢੇਰ ਲਾ ਦਈਏ, ਕੰਮ ਆਜੂ ਫੇਰ ਕੱਲ ਪਰਸੋਂ ਨੂੰ ਕੱਢਣ ਦੇ ਦੇ। ਪੱਤੀ ਤਾਂ ਖਾਸੀ ਬਚ ਗਈ, ਹਜੇ ਦੋ ਬੱਤਾ ਹੋਰ ਨਿਕਲਿਆ ਆਊ ਜੇ। ਇੱਧਰ ਆਜੋ, ਗਰਦ ਉੱਡਦੀ ਆ ਇੱਧਰ ਨੂੰ ਬਾਬੇ। ਆ ਲੈ ਜਾ ਸਲੰਗਾ ਤੂੰ ਫਿਰ, ਉਹ ਹੈਗਾ। ਚੱਲ, ਇਹ ਨਹੀਂ ਰੱਖੀ ਵੀ ਆ।